ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ ਜੀ। ਕਿਹੜੇ ਬਾਬੇ ਦੀ ਜਗ੍ਹਾ ਏ?
ਲੱਖਾਂ ਦਾ ਦਾਤਾ।
ਹਾਂ?
ਲੱਖਾਂ ਦਾ ਦਾਤਾ।
ਲੱਖਾਂ ਦੇ ਦਾਤੇ ਦੀ। ਆਹ ਵੀ ਵੇਖੋ, ਪਿੰਡ ਗਜਲਾਂ ਦੇ ਵਿੱਚ ਲੱਖਾਂ ਦੇ ਦਾਤੇ ਦੀ ਇਹ ਜਗ੍ਹਾ ਤੇ ਆਹ ਉਹਦੇ ਪੱਖੇ ਪੁੱਖੇ ਆ ਤੇ ਆਹ ਬੈੱਡ ਜਿਹਤੇ ਬਾਬਾ ਸੌਂਦਾ ਸੀ।
ਬੈੱਡ ਬੁੱਡ।
ਤੇ ਆਹ ਜੇ ਸੰਦ ਸਮਾਨ ਹੋਰ ਗੜਵੇ ਗੁੜਵੇ ਤੇ ਹੈਂ, ਆਹ ਤੁਹਾਡੇ ਸਾਹਮਣੇ ਹੀ ਆ ਸਾਰਾ। ਤੇ ਇਹ ਘਰ ਜਿਹੜਾ ਤੇ
ਹੋਰ ਸੁਣਾ, ਚੜ੍ਹਦੀ ਕਲਾ?
ਅੱਛਾ ਜੀ, ਠੀਕ ਹੈ ਜੀ, ਆਈ ਮੈਂ ਫਿਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਲੱਗਣਾ ਇਹਨੂੰ। ਫੌਜੀ ਗਿਆ ਹੀ ਲੈਣ, ਹੁਣ ਫੌਜੀ ਨੂੰ ਆਉਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗਜਲ ਵਿਖੇ ਸਰਦਾਰ ਸਵਰਨਜੀਤ ਸਿੰਘ ਫੌਜੀ, ਇਹਨਾਂ ਦੇ ਘਰ ਵਿੱਚ ਜੋ ਜਗ੍ਹਾ ਬਣੀ ਹੋਈ ਸੀ, ਸਮੁੱਚੇ ਪਰਿਵਾਰ ਵੱਲੋਂ ਸੋ ਉਹ ਮਨਮਤ ਤਿਆਗਣ ਵਾਸਤੇ ਗੁਰੂ ਘਰ ਨੂੰ ਸਮਰਪਿਤ ਹੋ ਕਰਕੇ ਸਹਿਮਤੀ ਦਿੱਤੀ ਗਈ ਤੇ ਸਮੁੱਚੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ, ਗੁਰੂ ਕੇ ਗ੍ਰੰਥੀ ਸਿੰਘਾਂ ਵੱਲੋਂ ਰਲ ਮਿਲ ਕਰਕੇ ਸੋ ਉਹ ਜਗ੍ਹਾ ਜਿਹੜੀ ਹੈ ਉਹ ਢਾਈ ਜਾ ਰਹੀ ਹੈ ਤੇ ਮਨਮਤ ਜਿਹੜੀ ਹੈ ਪਰਿਵਾਰ ਨੇ ਸਦਾ ਵਾਸਤੇ ਤਿਆਗੀ ਹੈ ਤੇ ਅੱਗੇ ਤੋਂ ਪਰਿਵਾਰ ਨੇ ਗੁਰੂ ਘਰ ਨੂੰ ਸਮਰਪਿਤ ਹੋਣ ਵਾਸਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਗੁਰੂ ਘਰ ਨਾਲ ਜੁੜ ਕਰਕੇ ਆਪਣਾ ਜੀਵਨ ਜਿਹੜਾ ਹੈ ਉਹ ਬਤੀਤ ਕਰਾਂਗੇ।
ਸੋ ਇਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮਨਮਤ ਤਿਆਗੀ ਹੈ ਕਿ ਗੁਰੂ ਦੀ ਮੱਤ ਨੂੰ ਸਵੀਕਾਰ ਕੀਤਾ ਹੈ। ਹੋਰਨਾਂ ਪਰਿਵਾਰਾਂ ਨੂੰ ਵੀ, ਸੇਵਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਸੇ ਤਰ੍ਹਾਂ ਅਸੀਂ ਇਹ ਮਨਮਤ ਤਿਆਗ ਕਰਕੇ ਗੁਰੂ ਵਾਲੇ ਬਣੀਏ। ਇਹਨਾਂ ਜਗ੍ਹਾ ਦਾ ਜਿੰਨੀਆਂ ਵੀ ਘਰਾਂ ਵਿੱਚ ਜਾਂ ਚਿਰਾਗ ਜਗਦੇ ਹੈ, ਜਗ੍ਹਾ ਬਣੀਆਂ ਹੋਈਆਂ ਹੈ, ਜਿਸ ਕਰਕੇ ਸਾਨੂੰ ਦਿੱਕਤਾਂ ਆਉਂਦੀਆਂ ਪਰਿਵਾਰ ਵਿੱਚ ਵੀ ਤੇ ਗੁਰੂ ਸਾਹਿਬ ਦੇ ਸਰੂਪ ਲਿਆਉਣ ਲੱਗਿਆਂ ਵੀ ਸਾਨੂੰ ਮਹਾਰਾਜ ਦਾ ਸਰੂਪ ਨਹੀਂ ਮਿਲਦਾ, ਸਾਨੂੰ ਦੁਖੀ ਹੋਣਾ ਪੈਂਦਾ ਹੈ। ਜਿਹੜੇ ਕਰਮ ਦੁੱਖ ਦਿੰਦੇ ਹੋਣ, ਉਹ ਕਰਮ ਸਾਨੂੰ ਤਿਆਗ ਕਰਕੇ ਗੁਰੂ ਵਾਲੇ ਕਰਮ ਜਿਹੜੇ ਉਹ ਧਾਰਨ ਕਰਨੇ ਚਾਹੀਦੇ ਆ। ਗੁਰਬਾਣੀ ਦਾ ਬਚਨ ਹੈ, ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦਾ ਦਰਬਾਰ। ਜਿਨ੍ਹਾਂ ਕੰਮਾਂ ਵਿੱਚ ਗੁਣ ਨਹੀਂ, ਉਹ ਕੰਮ ਛੱਡ ਦੇਣੇ ਚਾਹੀਦੇ ਆ। ਮਤਾ ਸਾਨੂੰ ਇੱਥੇ ਵੀ ਸ਼ਰਮਿੰਦਾ ਹੋਣਾ ਪਵੇ, ਅੱਗੇ ਵੀ ਸ਼ਰਮਿੰਦਾ ਹੋਣਾ ਪਵੇ। ਸੋ ਪਰਿਵਾਰ ਦਾ ਧੰਨਵਾਦ ਹੈ ਜਿਨ੍ਹਾਂ ਨੇ ਮਨਮਤ ਤਿਆਗੀ ਹੈ, ਅੱਗੇ ਵਾਸਤੇ ਗੁਰੂ ਨੂੰ ਸਮਰਪਿਤ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ, ਇੱਕ ਫੋਟੋ ਖਿੱਚ ਦੋ ਹੁਣ ਆਪਾਂ। ਖਿੱਚੀ ਅੱਗੇ ਖਿੱਚ ਦੇ ਫਿਰ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਪਿੰਡ ਗ਼ਜ਼ਲ ਦੇ ਵਿੱਚ ਇੱਕ ਜੋ ਪਰਿਵਾਰ ਦੇ ਵਿੱਚ ਸਿੰਘ ਦੀ ਸਿੰਘ ਚੜ੍ਹਾਈ ਕਰ ਗਿਆ ਸੀ, ਉਹਨਾਂ ਘਰ ਇੱਕ ਜਗ੍ਹਾ ਬਣੀ ਸੀ ਜੋ ਲੱਖ ਦਾਤੇ ਦੀ ਆ। ਆ ਵੇਖ ਲਓ, ਉਹਦਾ ਜੋ ਸਮਾਨ ਆ ਉਹ ਸਾਰਾ ਗੱਡੀ ਦੇ ਵਿੱਚ ਸਿੰਘਾਂ ਨੇ ਲਾਤਾ ਹੈ ਤੇ ਬਾਕੀ ਤੁਹਾਨੂੰ ਉਹ ਸਾਰਾ ਪਾਤਾ ਹੈ। ਜੋ ਵੀ ਢਾਈ ਆ, ਬਹੁਤ ਤਗੜੀ ਜਗ੍ਹਾ ਸੀ ਜੋ ਇਹ ਸਿੰਘ ਪਰਿਵਾਰ ਮਨਮਤ ਨਾਲ ਜੁੜਿਆ ਸੀ, ਪਰ ਅੱਜ ਤੋਂ ਉਹਨਾਂ ਨੇ ਪ੍ਰਣ ਕੀਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਗੇ। ਤੇ ਉਹ ਆ ਜਿਹੜਾ ਸਿੰਘ ਆਪਣੇ ਦਮਦਮੀ ਟਕਸਾਲ ਵਾਲੇ ਭਾਈ ਦਿਲਬਾਗ ਸਿੰਘ ਹੋਣੀ ਤੇ ਸਤਿਕਾਰ ਕਮੇਟੀਆਂ ਵੱਲੋਂ ਇਹ ਜਗ੍ਹਾ ਨੂੰ ਸਾਫ਼ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।